ਮੁਅੱਤਲ DIG harcharan singh bhullar ਦਾ C B I ਨੇ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਤੇ ਉਧਰ ਦਲਾਲ Kirshanu ਦਾ ਵੀ ਰਿਮਾਂਡ ਲਿਆ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਅੱਗੇ ਕਿਹੜੇ ਵੱਡੇ ਖੁਲਾਸੇ C B I ਆਉਣ ਵਾਲੇ ਦਿਨਾਂ 'ਚ ਕਰ ਸਕਦੀ ਹੈ, ਜਾਂ ਫਿਰ ਇਸ ਕੇਸ ਦੇ ਪਿੱਛੇ ਕੋਈ ਸਿਆਸੀ ਵਜ੍ਹਾ ਵੀ ਨਜ਼ਰ ਆ ਰਹੀ ਹੈ, ਸਿਆਸੀ ਹੱਥ ਵੀ ਨਜ਼ਰ ਆ ਰਿਹਾ ਹੈ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਤੋਂ ਡਾਕਟਰ ਨਰਿੰਦਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ, ਜੋ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕਰਨ ਲਈ ਹਾਜ਼ਰ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, nidar punjabi media ਤੇ ਸਵਾਗਤ ਹੈ, ਜੀ ਆਇਆਂ ਨੂੰ।
ਨੀਡਰ ਪੰਜਾਬ ਤੇ ਨੀਡਰ ਪੰਜਾਬ ਦੇ ਸਰੋਤਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਪਹਿਲਾਂ ਤਾਂ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਂਦਾ ਹੈ DIG Bhullar ਨੂੰ, ਤਾਂ ਬਾਅਦ ਵਿੱਚ ਹੁਣ C B I ਨੂੰ ਰਿਮਾਂਡ ਦੀ ਜ਼ਰੂਰਤ ਕਿਉਂ ਪਈ ਹੈ, ਕੀ ਕਾਰਨ ਨਜ਼ਰ ਆਉਂਦੇ ਨੇ ਤੁਹਾਨੂੰ?
ਤੇ ਇਹ ਤਾਂ ਆਪਾਂ ਆਪਾਂ ਸਸਪੈਂਡਡ ਜਿਹੜੇ D I G Harcharan Singh Bhullar ਹੈ, ਜੋ ਰੋਪੜ ਰੇਂਜ ਨਾਲ ਸੰਬੰਧ ਰੱਖਦੇ ਆ, ਤੇ ਇੱਕ ਰੇਂਜ ਦੇ ਵਿੱਚ ਚਾਰ ਜ਼ਿਲ੍ਹੇ ਜ਼ਿਲ੍ਹੇ ਸ਼ਾਮਿਲ ਆਉਂਦੇ ਆ।
ਜੀ ਜੀ
ਤੇ ਮੇਨ ਐਜ਼ ਪਰ ਦਾ ਜਿਹੜਾ ਪੁਲਿਸ ਐਕਟ ਹੈ ਅਠਾਰਾਂ ਸੌ ਇਕਾਹਠ ਦਾ, ਤੇ ਉਹਦੇ ਅਕੋਰਡਿੰਗਲੀ ਡੀ I ਜੀ ਜਿਹੜਾ ਸਿਰਫ ਰਿਸਪੋਂਸੀਬਲ ਹੁੰਦੇ ਆ ਜਿਹੜੇ D I ਜੀ ਡੀ ਜੀ ਪੀ ਨੂੰ, ਸੌਰੀ। ਤੇ ਇਹਦੇ ਵਿੱਚ ਹੁਣ ਗੱਲ ਚੱਲ ਰਹੀ ਹੈ ਵੀ ਮਤਲਬ ਹੁਣ ਇੱਕ ਰੀਸੈਂਟਲੀ ਜਿਹੜਾ ਕੇਸਿਸ ਦਾਇਰ ਕੀਤਾ ਗਿਆ ਸੀਗਾ ਵੀ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣਾਈ ਹੈ, ਉਹਦਾ ਜਿਹੜਾ ਕੇਸ ਦੇ ਰਿਗਾਰਡਿੰਗ ਪ੍ਰੀਵੀਅਸ ਜਿਹੜਾ ਕੇਸ ਚੱਲ ਰਿਹਾ ਸੀਗਾ ਤੇ ਉਹ ਸੀਗਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਰਿਗਾਰਡਿੰਗ ਸੀਗਾ ਵੀ ਵੀ ਕਰਪਸ਼ਨ ਮਾਮਲੇ ਦੇ ਵਿੱਚ।
ਜੀ
ਤੇ ਜਿਹੜਾ ਹੁਣ ਰੀਸੈਂਟਲੀ ਕੇਸ ਦਾਇਰ ਹੋਇਆ ਸੀ ਤੇ ਇਹਦੇ ਵਿੱਚ ਵੀ ਭੁੱਲਰ ਸਾਹਿਬ ਨੇ ਵੀ ਇੰਨੀ ਜਾਇਦਾਦ ਜਿਹੜੀ ਹੈ ਆਮਦਨ ਤੋਂ ਵੱਧ ਕਿਸ ਤਰ੍ਹਾਂ ਬਣਾ ਲਈ, ਇਹਦੇ ਵਿੱਚ ਦੋਨਾਂ ਦੇ ਵਿੱਚ ਸੈਂਟਰ ਤੇ ਸਟੇਟ ਦੇ ਵਿੱਚ ਕੰਟਰਾਡਿਕਟ ਸ਼ੁਰੂ ਹੋ ਚੁੱਕੇ ਨੇ। ਤੇ ਕਿਉਂਕਿ ਇਹਨਾਂ ਦੋਨਾਂ ਕੇਸਾਂ ਦੀ ਜਦੋਂ ਟਾਈਮਿੰਗਸ ਹੈ, ਰਿਪੋਰਟਿੰਗਸ ਹੋਈ ਹੈ, ਉਹ ਸੇਮ ਟਾਈਮਿੰਗਸ ਹੈ। ਪਹਿਲਾਂ ਵਿਜੀਲੈਂਸ ਬਿਊਰੋ ਵੱਲੋਂ ਮਤਲਬ ਸਭ ਤੋਂ ਪਹਿਲਾਂ ਵੀ ਜਿਹੜੀ ਇੰਨੀ ਆਮਦਨ ਦੇ ਵੱਧ ਜਿਹੜੀ ਜਾਇਦਾਦ ਬਣਾਈ ਹੈ, ਡੀ ਏ ਦਾ ਜਿਹੜਾ ਕੇਸਿਸ ਹੈ, ਠੀਕ ਹੈ, ਉਹ ਰਜਿਸਟਰਡ ਕਰਵਾਉਂਦੀ ਹੈ ਵਿਜੀਲੈਂਸ ਬਿਊਰੋ।
ਜੀ ਜੀ
ਤੇ ਉਸ ਤੋਂ ਅੱਧੇ ਘੰਟੇ ਬਾਅਦ ਮਤਲਬ ਇਮੀਡੀਏਟਲੀ ਫਿਰ C B I ਵੱਲੋਂ ਵੀ ਸੇਮ ਕੇਸ ਦੇ ਵਿੱਚ ਵੀ ਇਹਦੀ ਰਿਗਾਰਡਿੰਗ ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਤੇ ਜਿਹਦੇ ਵਿੱਚ ਮਤਲਬ ਸੇਮ ਕੇਸਿਸ ਹੈ, ਜਿਵੇਂ ਆਪਾਂ ਕਹਿ ਰਹੇ ਹਾਂ ਵੀ ਐਜ਼ ਪਰ ਲਾਅ ਵੀ ਇੱਕੋ ਹੀ ਕੇਸ ਦੇ ਵਿੱਚ ਵੀ ਦੋ ਐਫ ਆਈ ਆਰ ਦਰਜ ਨਹੀਂ ਹੋ ਸਕਦੀਆਂ। ਤੇ ਉਹ ਮੈਟਰ ਨੂੰ ਲੈ ਕੇ ਦੋਨਾਂ ਦੇ ਵਿੱਚ ਕੰਟਰਾਡਿਕਟ ਸ਼ੁਰੂ ਹੋ ਚੁੱਕੀ ਹੈ। ਤੇ ਜਿਵੇਂ ਹੁਣ ਆਪਾਂ ਜਾਣਦੇ ਹਾਂ ਵੀ ਮੰਡੀ ਗੋਬਿੰਦਗੜ੍ਹ 'ਚ ਪਹਿਲਾਂ ਸਕ੍ਰੈਪ ਕਾਰੋਬਾਰੀ ਸੀਗਾ ਜਿਹੜਾ, ਉਹਦੇ ਵਿੱਚ ਅੱਠ ਲੱਖ ਰਿਸ਼ਵਤ ਲੈਣ ਦਾ ਮਾਮਲੇ ਦੇ ਵਿੱਚ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਜਿਹੜੇ ਸੀ ਸਸਪੈਂਡਡ ਡੀ I ਜੀ ਸੀਗੇ harcharan singh bhullar ਦੀਆਂ ਜਿਹੜੀਆਂ ਮੁਸ਼ਕਿਲਾਂ ਸੀਗੀਆਂ, ਇਹਨੇ ਹੋਰ ਵਧਾ ਦਿੱਤੀਆਂ।
ਜੀ ਜੀ
ਕਿਉਂਕਿ ਜਿਹੜੀ C B I ਨੇ ਪੰਜ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਜਿਹੜਾ ਵੀਰਵਾਰ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ C B I ਅਦਾਲਤ ਵਿੱਚ ਪੇਸ਼ ਕੀਤਾ ਸੀਗਾ, ਤੇ C B I ਨੇ ਕੋਰਟ 'ਚ ਦੱਸਿਆ ਸੀ ਕਿ ਭੁੱਲਰ ਜਾਂਚ ਦੇ ਵਿੱਚ ਵੀ ਕਹਿੰਦੇ ਵੀ ਸਹਿਯੋਗ ਨਹੀਂ ਕਰ ਰਹੀ ਹੈਗੀ। ਤੇ ਮੈਟਰ ਇਹ ਸੀਗਾ ਵੀ ਇੰਨੀ ਵੱਡੀ ਜਾਇਦਾਦ ਕਿੱਥੋਂ ਬਣਾਈ ਹੈ, ਤੇ C B I ਨੇ ਪੰਜ ਦਿਨ ਦਾ ਰਿਮਾਂਡ ਮੰਗਿਆ ਸੀ, ਤੇ ਜਿਸ ਨੂੰ ਅਦਾਲਤ ਨੇ ਮਨਜ਼ੂਰ ਵੀ ਕਰ ਲਿਆ ਸੀ।
ਫਿਰ ਅਦਾਲਤ ਦੇ ਵਿੱਚ ਜਿਹੜੇ ਭੁੱਲਰ ਸਾਹਿਬ ਦੇ ਵਕੀਲ ਸੀਗੇ ਤੇ ਉਹ ਸੀਗੇ ਐਚ ਐਸ ਧਨੋਆ।
ਜੀ ਜੀ।
ਤੇ ਭੁੱਲਰ ਦੇ ਜਿਹੜੇ ਖਿਲਾਫ ਜਿਹੜਾ ਮੇਨ ਵੀ ਜਿਹੜੀ ਹੁਣ ਆਪਾਂ ਮੇਨ ਕਰ ਰਹੇ ਹਾਂ ਵੀ ਆਮਦਨ ਤੋਂ ਵੱਧ ਜਾਇਦਾਦ ਵਾਲਾ ਜਿਹੜਾ ਕੇਸ ਹੈ, ਉਨੱਤੀ ਅਕਤੂਬਰ ਨੂੰ ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਤਕਰੀਬਨ ਮੈਟਰ ਪੰਜਾਬ ਵਿਜੀਲੈਂਸ ਬਿਊਰੋ ਦੇ ਵਿੱਚ ਇਹਦੇ ਇਹਦੇ ਰਿਗਾਰਡਿੰਗ ਹੈ ਜਿਹੜੀ ਰਿਪੋਰਟਿੰਗ ਹੋਈ, ਤੇ ਸੇਮ ਡੇ ਹੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਇਹਦਾ ਕੇਸ ਹੈ ਰਜਿਸਟਰ ਕੀਤਾ C B I court. ਤੇ ਫਿਰ ਉਹ ਕਹਿੰਦੇ ਵੀ ਵੀ ਕਾਨੂੰਨ ਦੇ ਵਿੱਚ ਇੱਕ ਹੀ ਅਪਰਾਧ ਦੇ ਵਿੱਚ ਦੋ ਐਫ ਜਿਹੜੀਆਂ ਵੱਖ-ਵੱਖ ਜਿਹੜੇ ਐਫ ਆਈ ਆਰ ਦਰਜ ਨਹੀਂ ਹੋ ਸਕਦੀਆਂ, ਵੀ ਇੱਕੋ ਅਪਰਾਧ ਲਈ ਦੋ ਐਫ ਆਈ ਆਰ ਨਹੀਂ ਹੋ ਸਕਦੀ।
ਜੀ ਜੀ।
ਤੇ ਵੀ ਉਹ ਪੰਜਾਬ ਦੇ ਡੀ I ਜੀ ਨੇ ਤੇ C B I ਨੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਦਰਜ ਨਹੀਂ ਕਰ ਸਕਦੀ ਹੈਗੀ। ਪਰ ਇਸੇ ਆਧਾਰ 'ਤੇ ਫਿਰ ਭੁੱਲਰ ਨੇ ਰਿਮਾਂਡ ਦੀ ਜਿਹੜੀ ਅਰਜ਼ੀ ਹੈ ਉਹ ਮਤਲਬ ਖਾਰਜ ਕਰਨ ਦੀ ਮੰਗ ਕੀਤੀ ਸੀ, ਪਰ C B I ਨੇ ਇਹਦਾ ਜਿਹੜਾ ਵਿਰੋਧ ਕੀਤਾ ਸੀਗਾ। ਤੇ ਇਹਦੇ ਵਿੱਚ ਸਪੈਸ਼ਲ ਜੱਜਸ ਸੀਗੇ ਮੇਨਲੀ ਭਾਵਨਾ ਜੈਨ ਜੀ, ਜਿਹਨਾਂ ਰੇਜ਼ ਕੁਐਸਚਨ ਰੇਜ਼ ਕੀਤਾ ਸੀ vigilance bureau we speed of investigation. ਉਹ ਕਹਿੰਦੇ ਵੀ ਭੁੱਲਰ ਸਾਹਿਬ ਦੀ ਜਿਹੜੀ ਮੇਨਲੀ ਹੈ ਤੀਹ ਸਾਲ ਦਾ ਉਹਨਾਂ ਦਾ ਟੈਨਿਊਰ ਸੀਗਾ ਵਰਕਿੰਗ ਦਾ, ਵੀ ਉਹਦੀ ਸਿਰਫ ਇੰਟਰੋਗੇਸ਼ਨ ਦੇ ਲਈ ਤੀਹ ਮਿੰਟ ਦੇ ਵਿੱਚ ਤੁਸੀਂ ਕਰ ਦਿੱਤੀ ਗਈ ਵੀ how it's possible, ਵੀ ਕਿਸ ਤਰ੍ਹਾਂ ਪੋਸੀਬਲ ਹੈ ਵੀ ਆਪਾਂ ਤੀਹ ਦਿਨ ਦੇ ਮਤਲਬ ਤੀਹ ਸਾਲ ਦੇ ਕਾਰਜਕਾਲ ਨੂੰ ਸਿਰਫ ਤੀਹ ਮਿੰਟ ਦੇ ਵਿੱਚ ਡਿਸਕਸ ਕਰ ਲਿੱਤਾ ਗਿਆ ਵੀ ਇਹ ਮਾਮਲੇ ਦੇ ਵਿੱਚ।
ਹੂੰ।
ਤੇ ਤੇ C B I ਨੇ ਫਿਰ ਇਸੇ ਚੀਜ਼ ਦੇ ਮੈਟਰ 'ਤੇ ਵਿਰੋਧ ਵੀ ਹੋਇਆ ਸੀਗਾ। ਤੇ ਵੀ ਚੰਡੀਗੜ੍ਹ ਦੇ ਵਿੱਚ ਹੈ ਵੀ ਸਾਡੇ ਮੇਨਲੀ ਉਹਨਾਂ ਨੇ ਕਿਹਾ ਸੀ ਵੀ ਅਗਰ ਕੋਈ ਵੀ ਆਫਿਸਰ ਦੇ ਖਿਲਾਫ ਕੋਈ ਕੰਪਲੇਂਟ ਆਉਂਦੀ ਹੈ, C B I ਨੇ ਕੁਐਸਚਨ ਰੇਜ਼ ਕੀਤਾ ਸੀ ਵੀ ਉਹਦੇ ਮਤਲਬ ਸਾਨੂੰ ਇਮੀਡੀਏਟਲੀ ਐਕਸ਼ਨ ਲੈਣਾ ਪੈਣਾ, ਤੇ ਇਮੀਡੀਏਟਲੀ ਅਗਰ ਸਾਨੂੰ ਮਤਲਬ ਸੇਮ ਟਾਈਮਿੰਗ ਦੇ ਉੱਤੇ ਵੀ ਇੰਨਾ ਨਕਦੀ ਦੇ ਰੂਪ ਦੇ ਵਿੱਚ ਵੀ ਬਰਾਮਦ ਹੋਇਆ ਵੀ ਉਹਨਾਂ ਦੇ ਘਰ ਦੇ ਵਿੱਚੋਂ ਵੀ ਸਾਢੇ ਸੱਤ ਕਰੋੜ ਰੁਪਇਆ ਜਿਵੇਂ ਆਪਾਂ ਗੱਲ ਕਰ ਰਹੇ ਸੀ, ਤੇ ਢਾਈ ਕਿਲੋ ਸੋਨਾ, ਮਹਿੰਗੀਆਂ ਘੜੀਆਂ ਤੇ ਰਾਡੋ ਤੇ ਦੀ ਵਾਚ ਜਿਹੜੀਆਂ ਮੋਰ ਦੈਨ ਫਿਫਟੀ ਜਿਹੜੀਆਂ ਬੇਨਾਮੀ ਪ੍ਰੋਪਰਟੀਆਂ ਜਾਇਦਾਦ ਹੈ। ਤੇ ਉਹਦੇ ਵਿੱਚ ਫਿਰ ਇਹ ਵੀ ਸੀਗਾ ਵੀ ਤੇ ਵੀ ਇੰਨੀ ਜਦੋਂ ਆਪਾਂ ਨੂੰ ਕਹਿੰਦੇ ਸਾਹਮਣੇ ਤੱਥ ਆ ਰਹੇ ਨੇ ਤੇ ਉਹਨਾਂ ਨੂੰ ਕਿਉਂ ਨਾ ਕੰਟੀਨਿਊ ਕੀਤਾ ਜਾਏ। ਤੇ ਕੰਟਰਾਡਿਕਟ ਇਹ ਸੀ ਵੀ C B I ਨੇ ਵੀ ਫਿਰ ਕਿਹਾ ਸੀ ਭੁੱਲਰ ਸਾਹਿਬ ਤੋਂ ਸਹਿਯੋਗ ਦੀ ਜਿਹੜੀ ਆ ਮੰਗ ਕੀਤੀ ਸੀ, ਪਰ ਸਹਿਯੋਗ ਨਹੀਂ ਮਿਲਣ ਕਰਕੇ ਉਹਨਾਂ ਦਾ ਰਿਮਾਂਡ ਮੰਗਿਆ ਸੀ। ਤੇ ਭੁੱਲਰ ਦੇ ਵਕੀਲ ਨੇ ਅਪਰਾਧ ਦੇ ਜਿਹੜੇ ਜਿਹੜੇ ਵੀ ਕੇਸ ਵੀ ਨਹੀਂ ਚੱਲ ਸਕਦੇ ਹੈਗੇ ਤੇ ਉਹਨਾਂ ਦਾ ਵਿਰੋਧ ਕੀਤਾ ਸੀ ਵੀ ਇੱਕ ਹੀ ਅਪਰਾਧ ਦੇ ਵੀ ਦੋ ਕੇਸ ਨਹੀਂ ਚਲਾ ਸਕਦੇ। ਤੇ ਨਾਲ ਇਹਦੇ ਵਿੱਚ ਹੈ ਵੀ ਨਾਲ ਜਿਹੜਾ ਕ੍ਰਿਸ਼ਨੂ ਸਾਰਦਾ ਸੀਗਾ ਤੇ ਉਹ ਵੀ ਜਿਹੜੇ ਹਸਬੈਂਡ ਵਾਈਫ ਹੈ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚੋਂ ਵੀ ਪਿਛਲੇ ਦੋ ਸਾਲ ਦੇ ਵਿੱਚ ਸਵਾ ਕਰੋੜ ਦੀ ਜਿਹੜੀ ਅਮਾਊਂਟ ਹੈ ਉਹ ਵੀ ਮਿਲੀ ਹੈ।
ਵੀ ਸਿਰਫ ਭੁੱਲਰ ਸਾਹਿਬ ਨਹੀਂ, ਨਾਲ ਉਹਨਾਂ ਦੇ ਜਿਹੜੇ ਮਿਡਲ ਮੈਨ ਸੀਗੇ ਤੇ ਉਹਨਾਂ ਤੋਂ ਵੀ ਕਾਫੀ ਮਤਲਬ ਜਿਹੜਾ ਸੀ ਬੀ ਆਈ ਨੇ ਉਹਨੇ ਇੰਟਰੋਗੇਟਸ ਕੀਤੀ ਹੈ ਤੇ ਉਹਨਾਂ ਤੋਂ ਵੀ ਮਤਲਬ ਸਵਾ ਕਰੋੜ ਰੁਪਏ ਦਾ ਮਿਲਿਆ ਤੇ ਜੋ ਆਪਾਂ ਗੱਲ ਕਰ ਰਹੇ ਹਾਂ। ਤੇ ਇਹਦੇ ਵਿੱਚ ਕ੍ਰਿਸ਼ਨੂ ਸਾਹਿਬ ਦਾ ਤੇ ਉਹਦੀ ਜਿਹੜੀ ਮੇਨਲੀ ਵਾਈਫ ਹੈ ਤੇ ਪਤਨੀ ਹਨੀ ਸ਼ਰਮਾ, ਤੇ ਉਹਨਾਂ ਦੇ ਖਾਤੇ ਦੇ ਵਿੱਚੋਂ ਇੱਕ ਪੁਆਇੰਟ ਦੋ ਕਰੋੜ ਜਿਹੜੀ ਹੈ ਮਿਲੀ ਹੈ, ਮਤਲਬ ਇੱਕ ਕਰੋੜ ਵੀਹ ਲੱਖ ਰੁਪਏ। ਤੇ ਇਹ ਰਕਮ ਦੋ ਸਾਲਾਂ ਦੇ ਵਿੱਚ ਇਹਨਾਂ ਦੀ ਕਮਾਈ ਹੈ ਤੇ ਕੈਸ਼ ਹੀ ਨਹੀਂ ਹੈ, ਤਾਂ ਉਹਨਾਂ ਕੋਲ ਜਵੈਲਰੀ ਵੀ ਬਰਾਮਦ ਹੋਈ ਹੈ। ਤੇ ਸੀ ਬੀ ਆਈ ਨੂੰ ਸ਼ੱਕ ਹੈ ਵੀ ਰਕਮ ਤੇ ਜਵੈਲਰੀ ਵੀ ਉਹਨਾਂ ਨੇ ਰਿਸ਼ਵਤ ਦੀ ਕਮਾਈ ਦੇ ਨਾਲ ਹੀ ਇਕੱਠੀ ਕੀਤੀ।
ਜੀ ਜੀ।
ਤੇ ਸੀ ਬੀ ਆਈ ਨੇ ਹਾਂਜੀ, ਫਿਰ ਕ੍ਰਿਸ਼ਨੂ ਸਾਹਿਬ ਦਾ ਤੇ ਨਾਲ ਜਿਹੜੇ ਆਪਾਂ ਮੇਨਲੀ ਗੱਲ ਕਰ ਰਹੇ ਸੀਗੇ ਵੀ ਮਿਡਲ ਮੈਨ ਦੇ ਤੌਰ ਤੇ, ਉਹਨਾਂ ਨੇ ਕਿਹਾ ਵੀ ਅਫਸਰਾਂ ਦੀ ਟ੍ਰਾਂਸਫਰ, ਪੋਸਟਿੰਗ ਤੇ ਐਫ ਆਈ ਆਰ ਦਰਜ ਕਰਾਉਣ ਤੇ ਰੱਦ ਕਰਾਉਣ ਨੂੰ ਲੈ ਕੇ ਉਹ ਰਿਸ਼ਵਤ ਮੇਨ ਦਾ ਜਿਹੜਾ ਲੈਂਦਾ ਸੀ।
ਹੂੰ ਸਰ, ਇਹਦੇ ਪਿੱਛੇ ਕੋਈ ਸਿਆਸੀ ਹੱਥ ਵੀ ਨਜ਼ਰ ਆ ਰਿਹਾ, ਕੋਈ ਸਿਆਸੀ ਲਿੰਕ ਜੁੜਦਾ ਨਜ਼ਰ ਆ ਰਿਹਾ ਕੇਸ ਦੇ ਨਾਲ?
ਮੇਨਲੀ ਮੇਨਲੀ ਜੀ ਇਹਦੇ ਵਿੱਚ ਸੈਂਟਰ ਤੇ ਸਟੇਟ ਦੋਨੋਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਆ ਗਏ ਹੈ ਤੇ ਇਹਦੇ ਵਿੱਚ ਵਿਜੀਲੈਂਸ ਬਿਊਰੋ ਤੇ ਸੀ ਬੀ ਆਈ ਵੀ ਇੱਕ ਦੂਜੇ ਦੇ ਆਹਮਣੇ ਸਾਹਮਣੇ ਆ ਗਏ ਹੈ।
ਜੀ।
ਤੇ ਹੁਣ ਦੋਨਾਂ ਹੀ ਇੰਟਰੋਗੇਸ਼ਨ ਚੱਲ ਰਹੀ ਹੈ ਦੋਨਾਂ ਦੀ ਮੈਟਰ ਦੇ ਉੱਤੇ। ਤੇ ਸੈਂਟਰ ਤੇ ਸਟੇਟ ਪਹਿਲਾਂ ਵੀ ਤੁਹਾਨੂੰ ਦੱਸੀ ਗੱਲ ਮੇਨਲੀ ਲਾਅ ਐਂਡ ਆਰਡਰ ਦੇ ਇਸ਼ੂ ਨੂੰ ਲੈ ਕੇ ਤੇ ਦੋਨਾਂ ਦੇ ਵਿੱਚ ਪਹਿਲਾਂ ਵੀ ਮਤਲਬ ਡਿਕਟੇਟ ਹੁੰਦਾ ਰਿਹਾ ਵੀ ਲਾਅ ਐਂਡ ਆਰਡਰ the situation ਦੇ ਵਿੱਚ ਪੰਜਾਬ ਸਰਕਾਰ ਹੈ ਵੀ ਕਾਫੀ ਹੱਦ ਤੱਕ ਫੇਲੀਅਰਸ ਰਹੀ ਹੈ। ਤੇ ਇਸ ਲੈਵਲ 'ਤੇ ਕਾਫੀ ਗੱਲਾਂ ਹੁੰਦੀਆਂ ਰਹੀਆਂ ਨੇ ਤੇ ਕਾਫੀ ਤੇ ਉਹਦੇ ਵਿੱਚ ਜਦੋਂ ਹੁਣ ਪੁਲਿਸ ਦੀ ਇਨਵੋਲਵਮੈਂਟ ਆ ਜਾਂਦੀ ਹੈ ਤੇ ਉਹ ਬਹੁਤ ਹੀ ਜ਼ਿਆਦਾਤਰ ਹਾਈ ਲੈਵਲ ਦਾ ਇਸ਼ੂਜ਼ ਬਣ ਜਾਂਦਾ ਹੈ। ਤੇ ਉੱਪਰ ਦੀ ਮੇਨਲੀ ਹੁਣ ਇਲੈਕਸ਼ਨ ਦਾ ਵੀ ਮੈਟਰ ਹੈ, ਕਿਉਂਕਿ ਜਦੋਂ ਇਲੈਕਸ਼ਨ ਦਾ ਮੈਟਰ ਆਉਂਦਾ ਤੇ ਲਾਅ ਐਂਡ ਆਰਡਰ ਦੀ ਤਾਂ ਗੱਲ ਪੰਜਾਬ ਦੇ ਵਿੱਚ ਹੁੰਦੀ ਹੀ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਜਿਹੜੀ ਸਥਿਤੀ ਨੂੰ ਮਜ਼ਬੂਤ ਬਣਾਇਆ ਜਾਵੇ, ਕਿਉਂਕਿ ਜਿਹੜਾ ਲਾਅ ਐਂਡ ਆਰਡਰ the issues ਹੈ ਉਹ ਸਟੇਟ ਸਬਜੈਕਟ ਹੈ
ਹੂੰ ਜੀ।
ਵੀ ਸਟੇਟ ਸਬਜੈਕਟ ਹੈ ਅਕੋਰਡਿੰਗ ਟੂ ਕੰਸਟੀਟਿਊਸ਼ਨ। ਜਿਵੇਂ ਹੁਣ ਆਪਾਂ ਪੁਲਿਸ ਦੀ ਵੀ ਗੱਲ ਕਰਦੇ ਹਾਂ ਤੇ ਆਰਟੀਕਲ ਟੂ ਫੋਰਟੀ ਸਿਕਸ ਦੇ ਅੰਡਰ ਆਉਂਦੀ ਹੈ, ਉਹ ਵੀ ਸਟੇਟ ਦੀ ਹੈ ਤੇ ਪੁਲਿਸ ਵੀ ਸਟੇਟ ਦਾ ਸਬਜੈਕਟ ਹੈ।
ਹੂੰ
ਪਰ ਸੈਂਟਰਲ ਏਜੰਸੀਆਂ ਸਿਰਫ ਉੱਥੇ ਹੀ ਇੰਟਰੋਗੇਟ ਕਰਦੀਆਂ ਨੇ ਵੀ ਜਦੋਂ ਕਿਸੇ ਮਾਮਲੇ ਦੇ ਵਿੱਚ ਕੰਪਲੇਂਟ ਦੇ ਵਿੱਚ ਤੇ ਕੋਈ ਐਕਸ਼ਨ ਸਟੇਟ ਗੌਰਮੈਂਟ ਨਹੀਂ ਲੈ ਪਾਉਂਦੀ ਤੇ ਉਸ ਤੋਂ ਬਾਅਦ ਹੀ ਸੈਂਟਰ ਗੌਰਮੈਂਟ ਦੀ ਜਿਹੜੀ ਹੈ ਜਾਂ ਸੈਂਟਰ ਸੀ ਬੀ ਆਈ the involvement ਹੈ ਸ਼ੁਰੂ ਹੁੰਦੀ ਹੈ।
ਜੀ।
ਇਹਦੇ ਵਿੱਚ ਸਪੈਸ਼ਲ ਜੱਜਿਸ ਭਾਵਨਾ ਜੈਨ ਜੀ ਵੀ ਹੈ, ਰੇਜ਼ ਕੀਤਾ ਜਿਹੜਾ ਸੁਣ ਕੀਤਾ ਇਨਵੈਸਟੀਗੇਸ਼ਨ ਦੇ ਵਿੱਚ ਵੀ ਬਹੁਤ ਜ਼ਿਆਦਾ ਤੇਜ਼ੀ ਨਾਲ ਲਿਖਾਈ ਗਈ ਹੈ ਇਹਨਾਂ ਮਾਮਲੇ ਦੇ ਵਿੱਚ। ਤੇ ਐਡੀਸ਼ਨਲ ਜਿਹੜਾ ਪਬਲਿਕ ਪ੍ਰੋਸੀਕਿਊਟਰ ਹੈ ਇੱਕ ਪੀ ਵੀ ਜਿਹੜਾ ਹਰਭਜਨ ਕੌਰ ਵੀ ਹੈ, ਇਹਨਾਂ ਨੂੰ ਪ੍ਰੈਜ਼ੈਂਟ ਆਈ ਹੈ।
ਹੂੰ ਹੂੰ
ਤੇ ਭੁੱਲਰ ਸਾਹਿਬ ਦੇ ਜਿਹੜੇ ਡਿਫੈਂਸ ਕਾਉਂਸਲਰ ਹੈ ਐਚ ਐਸ ਧਨੋਆ, ਆਪਾਂ ਨੇ ਗੱਲ ਕੀਤੀ ਹੈ, ਤੇ ਉਹ ਵੀ ਕ੍ਰਿਮੀਨਲ ਲਾਅ ਦੇ ਹਾਈ ਕੋਰਟ ਦੇ ਵਿੱਚ ਨਾਮੀ ਵਕੀਲ ਸੀ ਤੇ ਉਹ ਵੀ ਕੋਰਟ ਦੇ ਵਿੱਚ ਪਹਿਲਾਂ ਵੀ ਪੈਰਵੀ ਕਰ ਰਹੇ ਹੈ ਤੇ ਨਾਲ ਮਜੀਠੀਆ ਸਾਹਿਬ ਦੇ ਕੇਸ ਦੀ ਵੀ ਪੈਰਵੀ ਕਰ ਰਹੇ।
ਹੂੰ ਹੂੰ ਹੂੰ
ਤੇ ਸੀ ਬੀ ਆਈ ਦੇ ਜਿਹੜਾ ਐਫ ਆਈ ਆਰ ਵਾਇਲੇਸ਼ਨਸ ਹੈ, ਉਹਨਾਂ ਨੇ ਕਿਹਾ ਵੀ ਭੁੱਲਰ ਦੇ ਡਿਫੈਂਸ ਕੌਂਸਲ ਜਿਹੜਾ ਇੱਕ ਆਰਗੂਮੈਂਟ ਹੋਏ ਨੇ ਕਿ ਭੁੱਲਰ ਜਿਹੜੀ ਐਫ ਆਈ ਆਰ ਹੈ ਵਾਇਲੇਸ਼ਨਸ ਆਫ ਲੀਗਲ ਨੋਰਮਸ ਹੈ ਉਹਨਾਂ ਦੀ, ਕਿਉਂਕਿ ਇਹ registered after the vigilance bureau we already vigilance bureau ਨੇ ਇਹ ਕੇਸ ਪਹਿਲਾਂ ਹੀ ਰਜਿਸਟਰ ਕੀਤਾ ਹੋਇਆ ਸੀਗਾ ਵੀ two F I R same offence cannot be valid of Indian law ਜਿਹੜੀ ਹੈ।
ਹੂੰ ਸਰ, ਕਿਸੇ ਨੂੰ ਵੀ ਕੋਈ ਵੀ ਕ੍ਰਾਈਮ ਤੋਂ ਬਾਅਦ ਕੋਈ ਵੀ ਵਕੀਲ ਕਰਨ ਦਾ ਅਧਿਕਾਰ ਹੁੰਦਾ, ਪਰ ਜਿਵੇਂ ਆਪਾਂ bikram majithia ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਡਰੱਗ ਕੇਸ ਸੀਗਾ ਉਹਦੀ ਜਿਹੜੀ ਐਸ I T C ਉਹਦੇ ਮੁਖੀ ਵੀ ਸੀਗੇ harcharan singh bhullar, ਤਾਂ ਹੁਣ ਮਜੀਠੀਆ ਦੇ ਵਕੀਲ ਵੀ ਐਚ ਐਸ ਧਨੋਆ ਨੇ ਤੇ ਉੱਧਰ ਸਾਬਕਾ ਡੀ I ਜੀ ਜਿਹੜੇ ਭੁੱਲਰ ਨੇ ਉਹਨਾਂ ਦੇ ਵੀ ਐਚ ਐਸ ਧਨੋਆ ਨੇ, ਤਾਂ ਇਹਦਾ ਇਹਦੀ ਥਿਊਰੀ ਸਮਝਾਓ ਵੀ ਇਹਦਾ ਕੀ ਕਾਰਨ ਹੋ ਸਕਦਾ ਹੈ?
ਇਹਦੇ 'ਚ ਦੋ ਗੱਲਾਂ ਦਾ ਦੇਖੋ ਕੰਟਰਾਡਿਕਟ ਮੈਂ ਪਹਿਲਾਂ ਹੀ ਕਿਹਾ ਵੀ ਦੋਨੋਂ ਇੰਟਰੋਗੇਟਸ ਮਤਲਬ ਇਨਵੈਸਟੀਗੇਸ਼ਨ ਏਜੰਸੀਆਂ ਨੇ, ਇੱਕ ਸੈਂਟਰਲ ਲੈਵਲ ਦੀ ਏਜੰਸੀ ਹੈ Central Bureau of Investigation C B I, ਇੱਕ ਸਟੇਟ ਦੀ ਏਜੰਸੀ ਹੈ ਪੰਜਾਬ ਵਿਜੀਲੈਂਸ ਬਿਊਰੋ।
ਹੂੰ
ਤੇ ਪੰਜਾਬ ਵਿਜੀਲੈਂਸ ਬਿਊਰੋ ਹੈ ਵੀ ਸਟੇਟ ਗਵਰਨਮੈਂਟ ਦੇ ਕੰਟਰੋਲ ਦੇ ਵਿੱਚ ਹੈ ਤੇ C B I ਜਿਹੜੀ ਹੈ ਸੈਂਟਰ ਗਵਰਨਮੈਂਟ ਦੇ ਕੰਟਰੋਲ ਦੇ ਵਿੱਚ ਹੈ, ਤੇ ਦੋਨੋਂ ਹੀ ਇਨਵੈਸਟੀਗੇਸ਼ਨ ਦੇ ਵਿੱਚ ਟੌਪ ਲੈਵਲ ਦੀ ਏਜੰਸੀਆਂ ਨੇ ਤੇ ਦੋਨਾਂ ਵਿੱਚ ਮਤਲਬ ਕੰਟਰਾਡਿਕਟ ਡਿਊਰਿੰਗ ਇਲੈਕਸ਼ਨ ਦੇ ਕਰਕੇ ਹੋਰ ਜ਼ਿਆਦਾ ਵੱਧ ਗਈ।
ਹੂੰ ਹੂੰ
ਤੇ ਉਹਨਾਂ ਨੇ ਹੁਣ ਮਤਲਬ ਚਾਰ ਨਵੰਬਰ ਨੂੰ ਦੁਬਾਰਾ ਫੇਰ ਸਰਚ ਏਜੰਸੀਆਂ ਨੇ ਕਾਫੀ ਜਗ੍ਹਾ 'ਤੇ ਰੇਡ ਮਾਰੀ ਸੀ, ਸੱਤ ਡਿਫਰੈਂਟ ਡਿਫਰੈਂਟ ਲੋਕੇਸ਼ਨਾਂ 'ਤੇ, ਪਟਿਆਲਾ, ਲੁਧਿਆਣਾ, ਤੇ ਜਿਹਦੇ 'ਚ ਤੁਹਾਨੂੰ ਦੇਖਿਆ ਸੀ ਲਗਜ਼ਰੀ ਮਤਲਬ ਉਹਨਾਂ ਦੀਆਂ ਗੱਡੀਆਂ ਦੀ ਵੀ ਹੋਇਆ ਸੀਗਾ, ਤੇ ਜਿਹਦੇ ਵਿੱਚ ਪ੍ਰੀਵੀਅਸ ਵੀਡੀਓ 'ਤੇ ਜ਼ਿਕਰ ਕੀਤਾ ਸੀਗਾ। ਤੇ ਬਾਕੀ ਉਹਨਾਂ ਦੇ ਅਕਾਊਂਟਸ ਦੀ ਵੀ ਜਾਂਚ ਹੋ ਰਹੀਆਂ ਨੇ ਵੀ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਮਤਲਬ ਕਿੱਥੇ ਪਾਏ ਜਾ ਰਹੇ।
ਸਰ, ਜਿਸ ਤਰੀਕੇ ਨਾਲ ਮਤਲਬ ਹਰਚਰਨ ਭੁੱਲਰ ਨੂੰ ਜਿਹੜਾ ਰਿਸ਼ਵਤ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਜਿਹੜਾ bikram majithia ਦਾ ਜ਼ਿਕਰ ਕੀਤਾ ਜਾਵੇ ਤਾਂ ਉਹ ਵੀ ਕਈ ਵਾਰ ਉੱਥੇ ਐਸ I T ਅੱਗੇ ਪੇਸ਼ ਹੋਏ ਸੀਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵਕੀਲ ਦੋਵਾਂ ਦੇ ਸੇਮ ਨੇ, ਆਉਣ ਵਾਲੇ ਸਮੇਂ 'ਚ ਇਹ ਵੀ ਨਿਕਲ ਸਕਦਾ ਕਿ ਉੱਧਰੋਂ ਵੀ ਲੈਣ ਦੇਣ ਨਿਕਲ ਸਕਦਾ ਮਜੀਠੀਆ ਨਾਲੋਂ ਵੀ ਕੋਈ?
ਤੇ ਦੇਖੋ ਜੀ, ਮੇਨ ਤਾਂ ਜਦੋਂ ਮਾਮਲਾ ਹਾਲੇ ਪਹਿਲਾਂ ਆਪਾਂ ਗੱਲ ਕੀਤੀ ਸੀ ਜੁਡੀਸ਼ੀਅਲ ਕਸਟਡੀ ਦੇ ਅੰਦਰ ਹੈ, ਤੇ ਹਾਲੇ ਵੀ ਫਾਈਨਲੀ ਕੰਟਰਾਡਿਕਟ ਮਤਲਬ ਹੋ ਜਾਏਗਾ ਜੇ ਆਪਾਂ ਕੁਛ ਵੀ ਪ੍ਰੈਡਿਕਟ ਨਹੀਂ ਕਰ ਸਕਦੇ।
ਜੀ ਜੀ ਹੂੰ
ਜਦੋਂ ਮਾਮਲਾ ਵੀ ਦੋਨੋਂ ਹੀ ਆਪਾਂ ਕਹਿੰਦੇ ਵੀ ਟੌਪ ਮੋਸਟ ਜਿਹੜੀਆਂ ਜਾਂਚ ਏਜੰਸੀਆਂ ਨੇ, ਇੱਕ ਸੈਂਟਰਲ ਦੀ ਟੌਪ ਮੋਸਟ ਏਜੰਸੀਜ਼ ਹੈ, ਇੱਕ ਸਟੇਟ ਦੀ ਟੌਪ ਮੋਸਟ ਏਜੰਸੀ ਹੈ, ਤੇ ਇਹ ਤਾਂ ਹੁਣ ਉਹਨਾਂ ਨੇ ਹੀ ਡਿਸਾਈਡ ਕਰਨੇ ਵੀ ਬਾਕੀ ਉਹਨਾਂ ਦੇ ਦੋਨਾਂ ਦੇ ਜਿਹੜੇ ਡਿਫੈਂਸ ਕਾਊਂਸਲ ਦੇ ਵਕੀਲਸ ਨੇ, ਠੀਕ ਹੈ, ਜਿਵੇਂ ਜਸ ਨੂਆ ਜੀ, ਤੇ ਜਿਵੇਂ ਉਹਨਾਂ ਨੇ ਵੀ ਆਰਗੂਮੈਂਟ ਕੀਤਾ ਵੀ ਇਹਦੇ ਵਿੱਚ ਵੀ ਸੇਮ ਕੇਸ ਦੇ ਵਿੱਚ ਦੋ ਐਫ ਆਈ ਆਰਸ ਜਾਂ ਆਪਣਾ ਮਤਲਬ ਸੇਮ ਟਾਈਮਿੰਗ ਦੇ ਵਿੱਚ, ਜਿਹਦੇ 'ਚ ਅੱਧੇ ਘੰਟੇ ਤੋਂ ਘੱਟ ਦੀ ਟਾਈਮਿੰਗ ਦਾ ਡਿਫਰੈਂਸਿਸ ਹੈ, ਔਰ ਈਵਨ ਕਿ ਇਹ ਵੀ ਕਿਹਾ ਵੀ ਜਿਹਨਾਂ ਕੰਪਲੇਂਟ ਕਰਨ ਵਾਲਾ ਵੀ ਉਹਦੇ ਸਾਈਨ ਤੱਕ ਵੀ ਉੱਥੇ ਮੈਂਸ਼ਨ ਨਹੀਂ ਹੈਗੇ, ਮਤਲਬ ਕੁਛ ਹਾਲੇ ਜਾਂਚ ਚੱਲ ਰਹੀ ਹੈ ਇਸ ਮੈਟਰ 'ਤੇ।
ਹੂੰ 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 ਹੂੰ
ਤੇ ਉਹ ਦੂਸਰਾ ਵੀ ਤੀਹ ਸਾਲ ਦੀ ਸਰਵਿਸਿਜ਼ ਹੈ ਤੇ ਡੀ I ਜੀ ਭੁੱਲਰ ਸਾਹਿਬ ਦੀ, ਉਹਦੇ ਵਿੱਚ ਸਿਰਫ ਤੀਹ ਮਿੰਟ ਦੀ ਇੰਟਰੋਗੇਸ਼ਨ ਕਾਫੀ ਨਹੀਂ ਹੈ, ਮਤਲਬ ਉਹ ਜਲਦਬਾਜ਼ੀ ਹੋਏ।
ਹੂੰ।
ਪਰ ਜਿਹੜਾ ਇਹ ਮਾਮਲਾ ਥੋੜ੍ਹਾ ਜਿਹਾ ਜ਼ਿਆਦਾ ਭਖ ਰਿਹਾ ਵੀ ਪੰਜਾਬ ਦੇ ਵਿੱਚ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹੁਣ, ਈਵਨ ਕਿ ਮਤਲਬ ਰੀਸੈਂਟਲੀ ਤਰਨਤਾਰਨ ਦੀ ਰੋਡ ਸ਼ੋਅ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਵੀ ਨੇ ਕਿਹਾ ਵੀ ਪੰਜਾਬ ਦੇ ਜਿਹੜੇ ਗੈਂਗਸਟਰਵਾਦ ਹੈ, ਠੀਕ ਹੈ, ਵੀ ਜਲਦੀ ਜਲਦੀ ਉਹਦਾ ਸਫਾਇਆ ਕੀਤਾ ਜਾਏਗਾ।
ਜੀ।
ਵੀ ਮਤਲਬ ਗੱਲ ਚੱਲ ਰਹੀ ਹੈ ਵੀ ਮਤਲਬ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਨੂੰ ਕੰਟਰੋਲ ਕਰਨ ਦੀ, ਤੇ ਲਾਅ ਐਂਡ ਆਰਡਰ ਜਿਹੜਾ ਮੁੱਖ ਇਸ਼ੂਜ਼ ਹੈ ਅੱਜ ਹੁਣ ਦੋਨਾਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਸੈਂਟਰ ਸਟੇਟ ਦੇ ਵਿੱਚ, ਤੇ ਸਟੇਟ ਦੇ ਵਿੱਚ ਕੁਛ ਮਾਮਲੇ ਦੇ ਵਿੱਚ ਵੀ ਉਹ ਕੰਟਰੋਲ ਕਰਨ ਦੇ ਵਿੱਚ ਸਫਲ ਰਹੇ ਆ, ਕੁਛ ਮਾਮਲਿਆਂ ਦੇ ਵਿੱਚ ਫੇਲੀਅਰ ਵੀ ਰਿਹਾ।
ਹੂੰ। ਜੀ। ਹੂੰ।
ਬਾਕੀ ਮਾਮਲਾ ਹਾਲੇ ਵਿਚਾਰ ਅਧੀਨ ਹੈ ਤੇ ਵੀ ਲਾਅ ਐਂਡ ਆਰਡਰ ਦੀ ਜਿਹੜੀ ਮੁੱਖ ਰਿਸਪੋਂਸੀਬਿਲਿਟੀ ਹੈ, ਤੁਹਾਨੂੰ ਗੱਲ ਕਿਹਾ ਵੀ ਹਰ ਇੱਕ ਸਟੇਟ ਦੀ ਰਿਸਪੋਂਸੀਬਿਲਿਟੀ ਹੈ,
ਜੀ।
ਕਿਉਂਕਿ ਸਾਡੇ ਸੰਵਿਧਾਨ ਦੇ ਵਿੱਚ ਵੀ ਸਪੈਸ਼ਲ ਮੈਂਸ਼ਨ ਹੈ ਵੀ ਅਗਰ ਲਾਅ ਐਂਡ ਆਰਡਰ ਨੂੰ ਫੇਲੀਅਰ ਜਾਂ ਮੇਨਟੇਨ ਕਰਨ ਦੇ ਵਿੱਚ ਸਟੇਟ ਦੀ ਸੂਬਾ ਅਗਰ ਕਾਮਯਾਬ ਨਹੀਂ ਹੁੰਦਾ ਤੇ ਉੱਥੇ ਇਮੀਡੀਏਟਲੀ ਸੈਂਟਰ ਗੌਰਮੈਂਟ ਹੈ ਆਪਣੀ ਇਨਵੋਲਵਮੈਂਟ ਦਿਖਾ ਸਕਦੀ।
ਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੇ ਹਾਂਜੀ ਹਾਂਜੀ, thank you sir.
ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ, ਜਿਨ੍ਹਾਂ ਨੇ ਇਸ DIG Bhullar ਵਾਲੇ ਮੈਟਰ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਕਿ ਅੱਗੇ CBI ਕਿਹੜੇ ਵੱਡੇ ਆਉਣ ਵਾਲੇ ਸਮੇਂ 'ਚ ਖੁਲਾਸੇ ਕਰ ਸਕਦੀ ਹੈ, ਜਿਸ ਦੇ ਮੁਤਲਕ ਉਹਨਾਂ ਨੇ ਜਿਹੜਾ ਪੰਜ ਦਿਨ ਦਾ ਰਿਮਾਂਡ ਲਿਆ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।